I think 12ਵਾਂ ਸਾਲ ਹੈ ਕਿ ਤੁਸੀਂ ਕੈਂਪ ਲਾ ਰਹੇ ਹੋ।
ਜੀ।
ਹਰ ਵਾਰੀ ਆ ਕੇ ਤੁਸੀਂ ਪਿੰਡ ਜਿਹੜੇ ਪੰਜਾਬ ਦੇ ਕੋਈ ਨਾ ਕੋਈ ਇਲਾਕਾ ਲੱਭ ਕੇ ਉੱਥੇ ਅੱਖਾਂ ਦਾ ਕੈਂਪ ਲਾਉਂਦੇ ਹੋ ਔਰ ਹਜ਼ਾਰਾਂ ਲੋਕਾਂ ਨੂੰ ਉਹਦਾ ਬੈਨੀਫਿਟ ਮਿਲ ਚੁੱਕਿਆ ਹੈ।
ਜੀ।
ਇੱਕ ਦੱਸੋਗੇ ਇਹਦੀ ਸ਼ੁਰੂਆਤ ਕਿਵੇਂ ਹੋਈ?
ਉਹਦੀ ਸ਼ੁਰੂਆਤ ਇਦਾਂ ਹੋਈ ਆ, ਉਦੋਂ ਮੈਨੂੰ ਪੁੱਛਿਆ, ਉਦੋਂ ਅਸੀਂ ਨਾ ਜਲੰਧਰ ਦੇ ਵਿੱਚ ਕਿਸੇ ਦੇ ਘਰ ਗਏ ਸੀਗੇ। ਘਰ ਉਹਨਾਂ ਜਿੱਦਾਂ ਹੀ ਦੱਸਦੇ ਆ ਢਿੱਠਾ ਸੀਗਾ। ਅਸੀਂ ਗਏ ਸੀਗੇ ਘਰ ਬਣਾਉਣ, ਤਾਂ ਜਦੋਂ ਇੱਦਾਂ ਬੈਠੇ ਸੀਗੇ ਤਾਂ ਉਹਨਾਂ ਦੀ ਜਿਹੜੀ ਇੱਕ ਛੋਟਾ ਜਿਹਾ ਰੂਮ ਸੀਗਾ ਉੱਧਰ, ਉੱਥੋਂ ਹਾਕ ਮਾਰੀ। ਤਾਂ ਜਦੋਂ ਹਾਕ ਮਾਰੀ ਤਾਂ ਉਹ ਭਾਈਆ ਸੀਗਾ ਸਿਆਣਾ, ਤਾਂ ਉਹਨੇ ਆਪਣੇ ਪੋਤੇ ਨੂੰ ਹਾਕ ਮਾਰੀ। ਪੋਤਾ ਗਿਆ ਉਹਨੂੰ, ਤਾਂ ਪੋਤੇ ਨੇ ਬਾਂਹ ਫੜ ਕੇ ਨਾ ਭਾਈ ਨੂੰ ਇੱਦਾਂ ਲਈ ਜਾਂਦਾ ਇੱਧਰ ਨੂੰ। ਮੈਂ ਕਿਹਾ ਇੱਥੇ? ਕਹਿੰਦੇ ਟੌੜ ਚੱਲਿਆ। ਮੈਂ ਕਿਹਾ ਕਿਉਂ? ਕਹਿੰਦੇ ਇਹਨਾਂ ਨੂੰ ਪਾਰਸ਼ਲੀ ਦੀਂਹਦਾ ਨਹੀਂ। ਤਾਂ ਮੈਂ ਕਿਹਾ ਤੁਹਾਡੇ ਕੋਲ ਆਪਰੇਸ਼ਨ ਹੀ ਕੁਛ ਵੀ ਆ? ਉਹ ਕਹਿੰਦੇ ਇਹਨਾਂ ਦੇ ਦੂਜਾ ਲੈਂਸ ਪੈਣੇ ਆ ਤੇ ਸਾਡੇ ਕੋਲ ਪੈਸੇ ਹੈ ਨਹੀਂ। ਤਾਂ ਮੈਂ ਕਿਹਾ ਕਿੰਨੇ ਕੁ? ਉਹਨੇ ਦੱਸਿਆ ਵੀ ਇੰਨੇ ਪੈਸੇ ਨਹੀਂ ਲੱਗਦੇ। ਤਾਂ ਉੱਥੋਂ ਫਿਰ ਮੈਂ ਸੋਚਿਆ, ਉਹ ਨਹੀਂ ਹੈ ਨਾ, ਜਦੋਂ ਪੋਤਾ ਨਹੀਂ ਸੀਗਾ ਉੱਥੇ, ਘਰ ਦੇ ਨਹੀਂ ਹੁੰਦੇ, ਤਾਂ ਜਦੋਂ ਵਾਸ਼ਰੂਮ ਜਾਣਾ ਸੀਗਾ, ਉਹਨੇ ਕੰਧ ਦੇ ਵਿੱਚ ਕੁੰਡੀਆਂ ਲਾਈਆਂ ਸੀਗੀਆਂ। ਉਹ ਕੰਧ ਦੇ ਵਿੱਚ ਲੋਹਾ ਲਾਇਆ, ਉਹ ਫਿਰ ਜਲ ਫੜ ਫੜ ਕੇ ਨੇ ਜਾਂਦੇ ਸੀਗੇ ਤੇ ਉਹ ਰੀਲੀ ਕਾਫੀ ਪਾਰਸ਼ਲੀ ਸੀਗੇ ਬਲਾਈਂਡ। ਤਾਂ ਮੈਂ ਕਿਹਾ ਚਲੋ ਪਹਿਲਾਂ ਇਹਨਾਂ ਦਾ ਆਪਰੇਸ਼ਨ ਕਰਾਉਂਦੇ ਆ। ਫਿਰ ਪਹਿਲਾਂ ਅਸੀਂ ਉਹਨਾਂ ਆਪਰੇਸ਼ਨ, ਉੱਥੋਂ ਫਿਰ ਮੈਨੂੰ ਥੋੜ੍ਹਾ ਜਿਹਾ ਲੱਗਾ।
ਇੰਸਪਾਇਰ ਤੁਸੀਂ ਉੱਥੋਂ ਹੋਏ ਹੋ ਲਾਈਫ ਜਰਨੀ ਦੇ।
ਉਹ ਦੇਖ ਕੇ ਜਦੋਂ ਉਹਨਾਂ ਦਾ, specially when they holding hooks, ਜੋ ਕਹਿੰਦੇ ਨਹੀਂ ਹੁੰਦਾ ਨਾ, ਉਹ ਮੈਨੂੰ ਬੜਾ ਹੋਤ ਨਾ ਅਜੀਬ ਜਿਹਾ ਲੱਗਾ ਵੀ ਇਸ ਉਮਰੇ ਆ ਕੇ ਵਿਚਾਰੇ ਨੂੰ ਕੰਮ ਕੁਮ ਕਿੰਨਾ ਹਾਰਡ ਕੀਤਾ ਹੋਊਗਾ, ਤਾਂ ਹੁਣ ਪਾਰਸ਼ਲੀ ਬਲਾਈਂਡ ਆ। ਉੱਥੋਂ ਉਹਨਾਂ ਦਾ ਆਪਰੇਸ਼ਨ ਕਰਾ ਕੇ ਫਿਰ ਮੈਂ ਸੋਚਿਆ ਚਲੋ ਇਹ ਵੀ ਚੰਗੀ ਚੀਜ਼ ਅੱਖਾਂ ਦੇਣੀਆਂ ਕਿਸੇ ਨੂੰ ਵੀ ਮਹਾਰਾਜ, ਉਹ ਤਾਂ ਮਹਾਰਾਜ ਜੀ ਦੇਣੇ ਆ ਜਿੱਦਾਂ। ਚਲੋ ਆਪਾਂ ਕਾਫੀ ਉੱਥੋਂ ਪਹਿਲਾਂ ਥੋੜ੍ਹਾ ਥੋੜ੍ਹਾ ਸੀਗਾ, ਹੁਣ ਤੁਹਾਡੇ ਸਾਹਮਣੇ ਕਾਫੀ ਹਾਈ ਲੈਵਲ ਤੇ ਹੁਣ ਉੱਥੇ ਧੂਰੀ ਵੀ ਤੁਹਾਨੂੰ ਪਤਾ।
I think 12ਵਾਂ ਸਾਲ ਹੈ ਕਿ ਤੁਸੀਂ ਕੈਂਪ ਲਾ ਰਹੇ ਹੋ।
ਜੀ।
ਹਰ ਵਾਰੀ ਆ ਕੇ ਤੁਸੀਂ ਪਿੰਡ ਜਿਹੜੇ ਪੰਜਾਬ ਦੇ ਕੋਈ ਨਾ ਕੋਈ ਇਲਾਕਾ ਲੱਭ ਕੇ ਉੱਥੇ ਅੱਖਾਂ ਦਾ ਕੈਂਪ ਲਾਉਂਦੇ ਹੋ ਔਰ ਹਜ਼ਾਰਾਂ ਲੋਕਾਂ ਨੂੰ ਉਹਦਾ ਬੈਨੀਫਿਟ ਮਿਲ ਚੁੱਕਿਆ ਹੈ।
ਜੀ।
ਇੱਕ ਦੱਸੋਗੇ ਇਹਦੀ ਸ਼ੁਰੂਆਤ ਕਿਵੇਂ ਹੋਈ?
ਉਹਦੀ ਸ਼ੁਰੂਆਤ ਇਦਾਂ ਹੋਈ ਆ, ਉਦੋਂ ਮੈਨੂੰ ਪੁੱਛਿਆ, ਉਦੋਂ ਅਸੀਂ ਨਾ ਜਲੰਧਰ ਦੇ ਵਿੱਚ ਕਿਸੇ ਦੇ ਘਰ ਗਏ ਸੀਗੇ। ਘਰ ਉਹਨਾਂ ਜਿੱਦਾਂ ਹੀ ਦੱਸਦੇ ਆ ਢਿੱਠਾ ਸੀਗਾ। ਅਸੀਂ ਗਏ ਸੀਗੇ ਘਰ ਬਣਾਉਣ, ਤਾਂ ਜਦੋਂ ਇੱਦਾਂ ਬੈਠੇ ਸੀਗੇ ਤਾਂ ਉਹਨਾਂ ਦੀ ਜਿਹੜੀ ਇੱਕ ਛੋਟਾ ਜਿਹਾ ਰੂਮ ਸੀਗਾ ਉੱਧਰ, ਉੱਥੋਂ ਹਾਕ ਮਾਰੀ। ਤਾਂ ਜਦੋਂ ਹਾਕ ਮਾਰੀ ਤਾਂ ਉਹ ਭਾਈਆ ਸੀਗਾ ਸਿਆਣਾ, ਤਾਂ ਉਹਨੇ ਆਪਣੇ ਪੋਤੇ ਨੂੰ ਹਾਕ ਮਾਰੀ। ਪੋਤਾ ਗਿਆ ਉਹਨੂੰ, ਤਾਂ ਪੋਤੇ ਨੇ ਬਾਂਹ ਫੜ ਕੇ ਨਾ ਭਾਈ ਨੂੰ ਇੱਦਾਂ ਲਈ ਜਾਂਦਾ ਇੱਧਰ ਨੂੰ। ਮੈਂ ਕਿਹਾ ਇੱਥੇ? ਕਹਿੰਦੇ ਟੌੜ ਚੱਲਿਆ। ਮੈਂ ਕਿਹਾ ਕਿਉਂ? ਕਹਿੰਦੇ ਇਹਨਾਂ ਨੂੰ ਪਾਰਸ਼ਲੀ ਦੀਂਹਦਾ ਨਹੀਂ। ਤਾਂ ਮੈਂ ਕਿਹਾ ਤੁਹਾਡੇ ਕੋਲ ਆਪਰੇਸ਼ਨ ਹੀ ਕੁਛ ਵੀ ਆ? ਉਹ ਕਹਿੰਦੇ ਇਹਨਾਂ ਦੇ ਦੂਜਾ ਲੈਂਸ ਪੈਣੇ ਆ ਤੇ ਸਾਡੇ ਕੋਲ ਪੈਸੇ ਹੈ ਨਹੀਂ। ਤਾਂ ਮੈਂ ਕਿਹਾ ਕਿੰਨੇ ਕੁ? ਉਹਨੇ ਦੱਸਿਆ ਵੀ ਇੰਨੇ ਪੈਸੇ ਨਹੀਂ ਲੱਗਦੇ। ਤਾਂ ਉੱਥੋਂ ਫਿਰ ਮੈਂ ਸੋਚਿਆ, ਉਹ ਨਹੀਂ ਹੈ ਨਾ, ਜਦੋਂ ਪੋਤਾ ਨਹੀਂ ਸੀਗਾ ਉੱਥੇ, ਘਰ ਦੇ ਨਹੀਂ ਹੁੰਦੇ, ਤਾਂ ਜਦੋਂ ਵਾਸ਼ਰੂਮ ਜਾਣਾ ਸੀਗਾ, ਉਹਨੇ ਕੰਧ ਦੇ ਵਿੱਚ ਕੁੰਡੀਆਂ ਲਾਈਆਂ ਸੀਗੀਆਂ। ਉਹ ਕੰਧ ਦੇ ਵਿੱਚ ਲੋਹਾ ਲਾਇਆ, ਉਹ ਫਿਰ ਜਲ ਫੜ ਫੜ ਕੇ ਨੇ ਜਾਂਦੇ ਸੀਗੇ ਤੇ ਉਹ ਰੀਲੀ ਕਾਫੀ ਪਾਰਸ਼ਲੀ ਸੀਗੇ ਬਲਾਈਂਡ। ਤਾਂ ਮੈਂ ਕਿਹਾ ਚਲੋ ਪਹਿਲਾਂ ਇਹਨਾਂ ਦਾ ਆਪਰੇਸ਼ਨ ਕਰਾਉਂਦੇ ਆ। ਫਿਰ ਪਹਿਲਾਂ ਅਸੀਂ ਉਹਨਾਂ ਆਪਰੇਸ਼ਨ, ਉੱਥੋਂ ਫਿਰ ਮੈਨੂੰ ਥੋੜ੍ਹਾ ਜਿਹਾ ਲੱਗਾ।
ਇੰਸਪਾਇਰ ਤੁਸੀਂ ਉੱਥੋਂ ਹੋਏ ਹੋ ਲਾਈਫ ਜਰਨੀ ਦੇ।
ਉਹ ਦੇਖ ਕੇ ਜਦੋਂ ਉਹਨਾਂ ਦਾ, specially when they holding hooks, ਜੋ ਕਹਿੰਦੇ ਨਹੀਂ ਹੁੰਦਾ ਨਾ, ਉਹ ਮੈਨੂੰ ਬੜਾ ਹੋਤ ਨਾ ਅਜੀਬ ਜਿਹਾ ਲੱਗਾ ਵੀ ਇਸ ਉਮਰੇ ਆ ਕੇ ਵਿਚਾਰੇ ਨੂੰ ਕੰਮ ਕੁਮ ਕਿੰਨਾ ਹਾਰਡ ਕੀਤਾ ਹੋਊਗਾ, ਤਾਂ ਹੁਣ ਪਾਰਸ਼ਲੀ ਬਲਾਈਂਡ ਆ। ਉੱਥੋਂ ਉਹਨਾਂ ਦਾ ਆਪਰੇਸ਼ਨ ਕਰਾ ਕੇ ਫਿਰ ਮੈਂ ਸੋਚਿਆ ਚਲੋ ਇਹ ਵੀ ਚੰਗੀ ਚੀਜ਼ ਅੱਖਾਂ ਦੇਣੀਆਂ ਕਿਸੇ ਨੂੰ ਵੀ ਮਹਾਰਾਜ, ਉਹ ਤਾਂ ਮਹਾਰਾਜ ਜੀ ਦੇਣੇ ਆ ਜਿੱਦਾਂ। ਚਲੋ ਆਪਾਂ ਕਾਫੀ ਉੱਥੋਂ ਪਹਿਲਾਂ ਥੋੜ੍ਹਾ ਥੋੜ੍ਹਾ ਸੀਗਾ, ਹੁਣ ਤੁਹਾਡੇ ਸਾਹਮਣੇ ਕਾਫੀ ਹਾਈ ਲੈਵਲ ਤੇ ਹੁਣ ਉੱਥੇ ਧੂਰੀ ਵੀ ਤੁਹਾਨੂੰ ਪਤਾ।